ਉਹ ਯਾਰ, ਇਸ ਤਰ੍ਹਾਂ ਪਟਵਾਰੀ ਸਾਹਿਬ ਆਏ ਆ, ਮਸਾਂ ਹੀ ਆਏ ਆ।
ਹਾਂਜੀ।
ਤੇ ਮੈਂ ਮਿੰਤੀ ਗਿਣਤੀ ਕਰਵਾ ਲਾਂ ਤੇ ਤੂੰ ਚਲੀ ਜਾ ਘਰੇ।
ਘਰੇ ਤੁਰਨਾ ਤੇ ਜਾਣਾ ਤਾਂ ਔਖਾ ਹੀ ਆ ਬਹੁਤ, ਸਿਰ ਤਾਂ ਐਂ ਫਟੀ ਜਾਂਦਾ ਜਿਵੇਂ ਨਾ ਹੁਣੇ ਹੀ ਡਿੱਗ ਡੁੱਗ ਪੈਣਾ।
ਹੁਣ ਦਵਾਈ ਤੈਨੂੰ ਮੈਂ ਦਵਾਤੀ ਹੈ ਡਾਕਟਰ ਤੋਂ।
ਹਾਂ, ਦਵਾਈ ਤਾਂ ਹੋ
ਤੇ ਜੇ ਉਹਨੇ ਫਿਰ 10 ਦਿਨ ਉਹਨੇ ਆਉਣਾ ਕੋਈ ਨਹੀਂਗਾ ਫਿਰ।
ਚੱਲ ਕੋਈ ਨੀ, ਵੇਖ ਲੈਨੀ ਮੈਂ, ਹੌਲੀ ਹੌਲੀ ਤੁਰੀ ਜਾਵਾਂਗੀ, ਅੱਧਾ ਪੰਧ ਬਹਿ ਜਾ ਕਰਾਂਗੀ, ਅੱਧਾ ਪੰਧ ਤੁਰ ਲਾ ਕਰਾਂਗੀ।
ਨਹੀਂ, ਐਡੀ ਵੀ ਕਿਹੜੀ ਗੱਲ ਐ ਵੀ ਤੂੰ ਤੁਰੀ ਜਾਣਾ, ਤੁਰੀ ਜਾ ਤੂੰ, ਅੱਧੇ ਪੰਧ ਬਹਿਣ ਨੂੰ ਕੀ ਹੁੰਦਾ ਪਿਆ? ਮਾੜਾ ਚਲੀ ਜਾਏ, ਕਿਹੜਾ ਦੂਰ ਐ, ਵਲੈਤ ਐ, ਲੋਕ ਇੰਨੀ ਇੰਨੀ ਦੂਰ ਤੁਰ ਕੇ ਚਲੇ ਜਾਂਦੇ।
ਚੱਲ ਇਹ ਵੀ ਜ਼ਰੂਰੀ ਆ ਕੰਮ, ਚੱਲ ਇਹ ਤੁਸੀਂ ਕਰਾ ਲਓ, ਕੋਈ ਨੀ ਮੈਂ ਤੁਰ ਕੇ।
ਤੈਨੂੰ ਪਤਾ ਇਹਨੇ ਫਿਰ ਆਉਣਾ ਨਹੀਂ ਯਾਰ 10 ਤੇ ਮੈਂ ਕਰਾ ਲਾਂ, ਹੈਂ?
ਹਾਂਜੀ, ਹਾਂਜੀ। ਹਾਂ, ਚੱਲ।
ਤੇ ਤੂੰ ਜੇ ਕੋਈ ਮਿਲੇ, ਟੈਂਪੂ ਵਾਲਾ ਕੋਈ ਮਿਲੇ, ਰਿਕਸ਼ੇ ਵਾਲਾ ਕੋਈ ਮਿਲੇ, ਤੇ ਤੂੰ ਉਹਦੇ ਨਾਲ ਚੱਲ ਜੀਂ, ਬਹਿ ਕੇ ਚਲੀ ਜੀਂ ਫਿਰ।
ਚੱਲ ਕੋਈ ਨੀ।
ਤੇਰੇ ਤੋਂ ਨਾ ਤੁਰਿਆ ਜਾਵੇ, ਵੈਸੇ ਤਾਂ ਸਾਹਮਣੇ ਤਾਂ ਐਡੀ ਕਿਹੜੀ ਦੂਰ ਆ।
ਹਾਂ, ਚੱਲ ਕੋਈ ਨੀ, ਮੈਂ ਤੁਰੀ ਜਾਵਾਂਗੀ ਹੌਲੀ ਹੌਲੀ।
ਚੱਲ ਚੰਗਾ ਫਿਰ, ਹੈਂ।
ਹਾਂ, ਕੋਈ ਨੀ, ਤੁਸੀਂ ਕਰਾ ਲਓ।
ਤੇ ਧਿਆਨ ਨਾਲ ਜਾਈਂ ਫਿਰ ਵੀ।
ਹਾਂ, ਕੋਈ ਨੀ, ਮੈਂ ਚਲੀ ਜਾਊਂਗੀ ਹੌਲੀ ਹੌਲੀ।
ਚੱਲ ਚਲੀ ਜਾ।
ਤੁਰਨਾ ਹੀ ਪੈਣਾ, ਤੁਰੀ
ਭੇਜ ਤਾਂ ਦਿੱਤਾ ਯਾਰ, ਤੇ ਕਿਤੇ ਐਵੇਂ ਕੋਈ, ਚੱਲ ਕੋਈ ਨਹੀਂ, ਚਲੀ ਜੂਗੀ, ਐਂ ਕੀ ਹੋਇਆ। ਉਹਨੇ ਫਿਰ ਕੋਈ ਨਹੀਂ ਆਉਣਾ, ਮਸਾਂ ਮਸਾਂ ਬੰਦੇ ਜੁੜਦੇ ਆ।
ਕੀ ਸੀ ਜੇ ਮਾੜੇ ਛੱਡ ਜਾਂਦੇ ਜੇ, ਹੈਂ? ਇੰਨੀ ਦਵਾਈ ਥੱਬਾ ਬੰਨ੍ਹਤੀ, ਭਾਈ ਨੇ ਵੀ ਨਹੀਂ ਸੋਚਿਆ ਵੀ ਇੰਨੀ ਦਵਾਈ, ਇਹ ਡਿੱਗ ਹੀ ਨਾ ਪਵਾਂ ਕਿਤੇ, ਬਹਿ ਬੂਹ ਜਾ। ਹਾਏ, ਬੜਾ ਬੁਖਾਰ, ਬਹੁਤ ਕੁਛ ਹੋਈ ਜਾਂਦਾ, ਇੰਨਾ ਸਿਰ ਦੁਖੀ ਜਾਂਦਾ, ਤਪੀ ਜਾਂਦਾ, ਤਪੀ ਜਾਂਦਾ ਸਿਰ ਮੇਰਾ। ਇੰਨਾ ਕੁ ਪੰਧ ਵੀ ਨਹੀਂ ਛੱਡਣਾ ਹੈ ਬੰਦਾ, ਹੋਰ ਤੈਨੂੰ ਕੰਮ ਵੀ ਕਰਨਾ, ਇੰਨਾ ਪੰਧ ਕਿਵੇਂ ਜਾਵਾਂਗੀ ਤੁਰ ਕੇ? ਜਿਵੇਂ ਅਟੈਕ ਹੋਣ ਵਾਲਾ ਹੀ ਹੋਏ ਨਾ, ਮਰ ਹੀ ਨਾ ਜਾਵਾਂ ਕਿਤੇ, ਸੱਚੀ ਲੱਗਦਾ ਐਵੇਂ ਹੀ ਆਵੇ। ਸਿਰ ਤਪੀ ਜਾਂਦਾ, ਤਪੀ ਜਾਂਦਾ, ਬੁਰੇ ਹਾਲ ਹੋਏ ਪਏ।
ਓਏ, ਆਹ ਕੌਣ ਆ ਓਏ? ਇਹ ਤਾਂ ਕੋਈ ਏਦਾਂ ਲੱਗਦਾ ਵੀ ਕੋਈ ਔਰਤ ਬਿਮਾਰ ਹੋ ਗਈ ਤੇ ਡਿੱਗ ਵੇਗੀ ਪਈ। ਨਹੀਂ ਮਨਾ, ਆਪਣਾ ਫਰਜ਼ ਬਣਦਾ, ਦੇਖ ਯਾਰ। ਕੀ ਗੱਲ ਹੋ ਗਈ?
ਕੁਛ ਨਹੀਂ ਪੁੱਤ।
ਨਹੀਂ, ਫਿਰ ਵੀ ਦੱਸ ਦਿਓ ਮੈਨੂੰ।
ਨਹੀਂ, ਕੁਛ ਨਹੀਂ ਹੋਇਆ, ਉਹ ਨਾ ਚੱਕਰ ਜਿਹੇ ਆਈ ਜਾਂਦੇ ਨੇ, ਦਵਾਈ ਲੈਣ ਗਈ ਸੀਗੀ।
ਅੱਛਾ।
ਤੇ ਵੀ ਦਵਾਈ ਵੀ ਲੈ ਕੇ ਆਈ ਤੇ ਚੱਕਰ ਜਿਹੇ ਆਈ ਜਾਂਦੇ, ਪੰਧ ਤੁਰ ਕੇ ਨਹੀਂ ਜਾਇਆ ਜਾਂਦਾ ਗਾ, ਇੱਕੋ ਦਮ ਆਈਂ ਹੋਇਆ ਜਿਵੇਂ।
ਤੇ ਤੁਸੀਂ ਦੱਸੋ ਗੱਲ ਕੀ, ਮੈਂ ਤੁਹਾਨੂੰ ਆਵੇ ਮੋਟਰਸਾਈਕਲ ਤੇ ਡਾਕਟਰ ਕੋਲੇ ਲੈ ਜਾਣਾ।
ਨਹੀਂ ਪੁੱਤ, ਮੈਂ ਤਾਂ ਦਵਾਈ ਤਾਂ ਲੈ ਆਈ ਆ ਤੇ ਹੁਣ ਮੈਂ ਘਰਾਂ ਨੂੰ ਚੱਲੀ ਸੀਗੀ ਤੇ ਉਹ ਮੈਥੋਂ ਇੱਕੋ ਦਮ ਚੱਕਰ ਜਿਹਾ ਆਇਆ ਤੇ ਇੱਥੇ ਹੀ ਡਿੱਗ ਪਈ, ਗਾਂਹ ਹੋਈ ਹਿੰਮਤ ਹੀ ਨਹੀਂ ਹੋਈ।
ਤੁਸੀਂ ਸ਼ਾਇਦ ਆਂਟੀ ਉਹ ਜਿਹੜੇ ਇੱਥੋਂ ਅੰਕਲ ਗੱਡੀ, XUV ਗੱਡੀ ਲਾਲ ਜਿਹੇ ਰੰਗ ਦੀ ਦਾ ਇੱਥੋਂ ਲੰਘਦੇ ਹੁੰਦੇ, ਤੁਸੀਂ ਉਹਨਾਂ ਦੇ ਵਾਈਫ ਹੀ ਹੋ ਨਾ?
ਹਾਂਜੀ, ਹਾਂਜੀ, ਉਹਨਾਂ ਦੇ ਹੀ ਆ।
ਉਹਨਾਂ ਨੂੰ ਤਾਂ ਆਂਟੀ ਜੀ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਵੇਖ ਲਓ ਜੇ ਕਿਸੇ ਚੀਜ਼ ਦੀ ਲੋੜ ਹੈਗੀ ਤਾਂ।
ਨਹੀਂ, ਨਹੀਂ, ਕੋਈ।
ਨਹੀਂ ਪੁੱਤ, ਅਜੇ ਕੋਈ ਲੋੜ ਨਹੀਂ ਕਿ ਮੈਂ ਚਲੀ ਜਾਊਂਗੀ, ਘਰੇ ਜਾਣਾ, ਹੌਲੀ ਹੌਲੀ ਤੁਰੀ ਜਾਵਾਂ।
ਚਲ ਮੈਂ ਨਾ ਇੱਥੋਂ ਨਾ ਆਂਟੀ, ਕੀ ਹੋ ਗਿਆ ਆਂਟੀ, ਕੀ ਹੋ ਗਿਆ?
ਬਾਪਾ ਤਾਂ ਸਿਰ ਨੂੰ ਚੱਕਰ ਜਿਹੀ ਆਈ ਜਾਂਦੇ, ਬੁਰੇ ਹਾਲ ਹੋਈ ਜਾਂਦੇ, ਜੀ ਨੀ ਕਰਦਾ, ਉੱਠਿਆ ਨੀ ਜਾਂਦਾ ਗਾ, ਬੁਰੇ ਹਾਲ ਨਾਲ ਇੰਨਾ ਕੁ ਪੰਧ ਤੁਰ ਕੇ ਇੱਥੇ ਆਣ ਕੇ ਬਹਿ ਗਈ। ਹੁਣ ਘਰੇ ਜਾਣਾ ਤੇ ਜੀ ਨੀ, ਹਿੰਮਤ ਨੀ ਹੁੰਦੀ ਵੀ ਉੱਠ ਕੇ ਘਰੇ ਹੀ ਚਲੀ ਜਾਵਾਂ ਮੈਂ।
ਮੈਂ ਨਾ ਅਸਲ 'ਚ ਨਾ ਇੱਥੋਂ ਜਿਮ ਲਾ ਕੇ ਆ ਰਿਹਾ ਸੀਗਾ ਤੇ ਮੈਂ ਨਾ ਉੱਥੋਂ ਪਾਣੀ ਦੀ ਬੋਤਲ ਫੜ ਕੇ ਲਿਆਉਣਾ, ਇੱਕ ਮਿੰਟ।
ਚੱਲ ਰੱਬ ਭਲਾ ਕਰੇ, ਹਿੰਮਤ ਹੀ ਨਹੀਂ ਹੁੰਦੀ ਵੀ ਕਈ।
ਹੈਲੋ ਆਂਟੀ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਇਆ। ਆਂਟੀ, ਉੱਥੋਂ ਕੋਈ ਗਲਾਸ ਤਾਂ ਕੋਈ ਮਿਲਿਆ ਨਹੀਂ, ਫਿਰ ਮੈਂ ਬੋਤਲ ਹੀ ਕੱਲੀ ਪਾਣੀ ਦੀ ਲੈ ਆਂਦੀ।
ਚੱਲ ਸ਼ੁਕਰ ਹੈ ਪੁੱਤ ਤੇਰਾ, ਧੰਨਵਾਦ।
ਤੇ ਆ ਜਾਓ, ਚਲੋ ਹੁਣ ਮੈਂ ਤੁਹਾਨੂੰ ਤੁਹਾਡੇ ਘਰ ਡ੍ਰੌਪ ਕਰ ਦੇਣਾ।
ਨਹੀਂ ਪੁੱਤ, ਮੈਂ ਹੌਲੀ ਹੌਲੀ ਤੁਰੀ ਜਾਵਾਂਗੀ, ਆਪੇ ਹੌਲੀ ਹੌਲੀ ਚਲੀ ਜਾਵਾਂਗੀ ਤੁਰ ਕੇ। ਆਹ ਤਾਂ ਘਰ ਖੜਾ ਨੇੜੇ ਜਿਹੇ ਹੀ ਆ। ਹੁਣ ਪਾਣੀ ਪੀ ਲਿਆ ਨਾ ਤੇ ਮਾੜਾ ਜਿਹਾ ਸਾਹ ਜਿਹਾ ਆ ਗਿਆ, ਸੁਰਤ ਜਿਹੀ ਆ ਗਈ ਮੈਨੂੰ। ਹੁਣ ਮੈਂ ਤੁਰ ਕੇ ਚਲੀ ਜਾਊਂਗੀ ਪੁੱਤ ਹੌਲੀ ਹੌਲੀ।
ਨਹੀਂ ਆਂਟੀ, ਮੈਨੂੰ ਤੁਹਾਡੀ ਨਾ ਹਾਲਤ ਵਾਹਵਾ ਬੁਰੀ ਲੱਗ ਰਹੀ ਆ ਤੇ ਮੈਂ ਤੁਹਾਨੂੰ ਕੋਈ ਨਹੀਂ ਆਵੇ, ਮੈਂ ਵੀ ਇੱਧਰ ਨੂੰ ਜਾਣਾ, ਤੁਹਾਨੂੰ ਛੱਡ ਦੇਣਾ।
ਨਹੀਂ ਪੁੱਤ, ਚੰਗਾ ਜਿਹਾ ਨਹੀਂ ਲੱਗਦਾ।
ਜੇ ਮੈਂ ਮੰਨ ਲਓ ਤੁਹਾਡਾ ਪੁੱਤ ਹੁੰਦਾ, ਫਿਰ ਤੁਸੀਂ ਮੈਨੂੰ ਮਨਾ ਕਰਨਾ ਸੀਗਾ? ਅਸੀਂ ਨਾ ਅਸਲ 'ਚ ਜਿਮ ਸ਼ਿਮ ਲਾਉਂਦੇ ਆ ਤੇ ਸਾਡੇ ਤੋਂ ਦੇਖਿਆ ਨਹੀਂ ਜਾਂਦਾ। ਜੇਕਰ ਕੋਈ ਐ ਤਕਲੀਫ 'ਚ ਹੁੰਦਾ ਤੇ ਅਸੀਂ ਉਹਨਾਂ ਦੀ ਮਦਦ ਜ਼ਰੂਰ ਕਰੀਦਾ। ਤੇ ਅਸੀਂ ਫਿਰ ਨਾਲੇ ਅਸੀਂ ਤਾਂ ਤੁਹਾਨੂੰ ਚੰਗੀ ਤਰ੍ਹਾਂ ਇੰਨਾ ਜਾਣਦੇ ਆ ਤੇ ਮੈਂ ਤੁਹਾਨੂੰ ਐ ਤਕਲੀਫ 'ਚ ਛੱਡ ਕੇ ਕਿਵੇਂ ਜਾ ਸਕਦਾ? ਕੁਛ ਨਹੀਂ ਹੁੰਦਾ ਆਂਟੀ, ਅਸੀਂ ਅੰਕਲ ਕਹਿ ਨੂੰ ਸਾਰਿਆਂ ਨੂੰ ਜਾਣਦੇ ਆ ਤੇ ਤੁਸੀਂ ਮੇਰੇ ਨਾਲ ਚੱਲੋ ਤੇ ਮੈਂ ਤੁਹਾਨੂੰ ਘਰ ਤੱਕ ਛੱਡ ਦੂੰਗਾ।
ਨਹੀਂ ਪੁੱਤ, ਕੋਈ ਕਿਸੇ ਨੇ ਵੇਖ ਲਿਆ ਤੇ ਐਵੇਂ ਲੋਕੀ ਗੱਲਾਂ ਬਣਾਉਣਗੇ, ਖਰੇ ਕਿੰਦੇ ਨਾਲ ਤੁਰਿਆ।
ਉਹ ਕੁਛ ਨਹੀਂ ਹੁੰਦਾ ਆਂਟੀ, ਤੁਸੀਂ ਆਹ ਬੋਤਲ ਪਾਣੀ ਦੀ ਫੜੋ ਤੇ ਆਓ ਬੈਠੋ।
ਆਪੇ ਮਹਾਰਾਜ ਵੇਖੀ ਜਾਊ, ਹੁਣ ਘਰੇ ਤੇ ਜਾਣਾ, ਕਿਵੇਂ ਜਾਊਂਗੀ ਘਰੇ ਮੈਂ?
ਚਲੋ ਠੀਕ ਹੈ ਆਂਟੀ ਜੀ, ਫਿਰ ਮੈਂ ਵੀ ਚੱਲਦਾ।
ਆਵਦੀ ਬੋਤਲ ਲੈ, ਤੇਰਾ ਧੰਨਵਾਦ। ਚੰਗਾ, ਚੰਗਾ।
ਚਲੋ ਠੀਕ ਹੈ।
ਆ ਗਈ ਏਂ, ਲੈ ਆਈ ਏਂ ਦਵਾਈ?
ਹਾਂ ਬੀਬੀ, ਦਵਾਈ ਲੈ ਆਈ ਆਵੇ।
ਹੋਇਆ ਤੈਨੂੰ ਕੀ ਸੀ?
ਬਸ ਬੁਖਾਰ ਜਿਹਾ ਦੱਸਿਆ ਉਹਨੇ, ਉਹ ਕਹਿੰਦਾ ਬਲੱਡ ਵਾਹਵਾ ਘਟਿਆ ਪਿਆ ਤੇਰਾ।
ਨੇ ਬਣਾਣੀ ਐ, ਹੈਗਾ ਤੈਨੂੰ ਕੁਛ ਨਹੀਂ, ਤੂੰ ਕਹਿੰਦੀ ਵੀ ਮੈਂ ਲੰਮੀ ਪਈ ਰਵਾਂ।
ਹਾਂ ਬੀਬੀ, ਆਹ ਬੂਹੇ ਤੇ ਆਈ, ਇੰਨਾ ਚੱਕਰ ਆਇਆ, ਉੱਥੇ ਹੀ ਡਿੱਗ ਪਈ ਸੀ ਮੈਂ ਇੱਕੋ ਦਮ। ਆਈ ਦਵਾਈ, ਜੀ ਕਰੇ ਦਵਾਈ ਹੁਣੇ ਖਾ ਲਾਂ, ਅਗਲੇ ਨੇ ਚਾਰ ਟੀਕੇ ਲਾਏ ਆ।
ਜਿਹਨੂੰ ਨਹੀਂ ਵੀ ਕੁਛ, ਉਹਨੂੰ ਵੀ ਦੱਸ ਦਿੰਦੇ ਨੇ ਵੀ ਤੈਨੂੰ ਆਹ ਕੁਛ ਹੈਗਾ ਹੈ, ਤੇ ਉਹਨਾਂ ਤੋਂ ਪੈਸੇ ਬਣਾਉਣੇ ਹੁੰਦੇ, ਤੇ ਸਾਡਾ ਕਿੰਨਾ ਕੁ ਕਮਾਈ ਹੈ ਜਿਹੜੀ ਵੀ ਤੈਨੂੰ ਦਿੱਤੀ ਜੇ, ਰੋਜ਼ ਤੇਰੇ ਉੱਤੇ ਲਾਈ ਦੀ ਹੈ। ਤੇਰੇ ਮਾਂ ਪਿਓ ਨੇ ਬਿਮਾਰੀ ਦੀ ਮਾਰੀ ਸਾਨੂੰ ਫੜਾ ਦਿੱਤੀ।
ਚੰਗਾ ਬੀਬੀ, ਮੇਰਾ ਜੀ ਸਹਿੰਦਾ ਜਿਹੜੇ ਮੈਂ ਪੈਸੇ ਲਾਈ ਆ, ਤੂੰ ਤਾਂ ਐਵੇਂ ਫਾਲਤੂ ਦੇ ਬੋਲਦੀ।
ਆ ਫਾਲਤੂ ਬਣਾਣੀ, ਤੂੰ ਸਿਆਣੀ ਹੈ, ਮੈਂ ਕਮਲੀ ਫਿਰਨੀ ਆ, ਤੂੰ ਸਿਆਣੀ ਫਿਰਨੀ ਸਾਡੇ ਘਰ ਚ ਆ।
ਅੱਛਾ, ਆਹ ਗੱਲ ਏ। ਚੱਲ ਤੂੰ, ਮੈਂ ਕਰਦੀ ਆਂ। ਹਾਂ ਹਾਂ, ਕਿਹਾ ਜ਼ਮਾਨਾ ਆ ਗਿਆ, ਦਵਾਈ ਦਾ ਬਹਾਨਾ ਲਾ ਕੇ ਤੇ ਕਿਸੇ ਦੇ ਮੋਟਰਸਾਈਕਲਾਂ ਤੇ ਬਹਿੰਦੀ ਫਿਰਦੀ। ਮੁੰਡੇ ਨੂੰ ਲਾਉਣੀ ਆ ਫੋਨ ਤੇ ਪਤਾ ਕਰਦੀ ਆ ਮੈਂ ਵੀ ਇਹ ਕੀ ਚੱਲਣ ਕਰਦੀ ਫਿਰ। ਜੇ ਉਹਨੇ ਆਖਿਆ ਨਾ, ਫੇਰ ਇਹਦੇ ਨਾਲ ਮੈਂ ਨਿਬੜੂੰਗੀ। ਮੈਂ ਬਾਹਰੋਂ ਗੇੜਾ ਦੇ ਆਉਂਗੀ। ਲਾ ਲਾ ਕੇ ਮੁੰਡੇ ਨੂੰ ਮਰ ਗਈ, ਉਹਦਾ ਫੋਨ ਹੀ ਨਹੀਂ ਲੱਗਦਾ ਪਿਆ। ਅੱਛਾ, ਐ ਤੀਵੀਂ ਕਮਲਾ ਬਣਾਉਂਦੀ ਫਿਰਦੀ ਇਹਨੂੰ ਮੁੰਡੇ ਨੂੰ। ਇਹਨੂੰ ਤਾਂ ਪਤਾ ਨਹੀਂ, ਇਹ ਤਾਂ ਭੋਲਾ ਏ, ਇਹ ਤਾਂ ਆਪਦੇ ਮਨਾਂ ਤੇ ਭੁੱਲਦਾ ਏ। ਇੰਨਾ ਨਹੀਂ ਪਤਾ ਜਿਹੜੀਆਂ ਰੰਨਾਂ ਚੈਂ ਚਲਾ ਰਹੀਆਂ। ਅੱਗੇ ਨਾਲੋਂ ਠੀਕ ਹੋ ਗਈ ਏ, ਆ ਗਈ ਏ ਨਾ ਤੂੰ, ਹੁਣ ਠੀਕ ਏ ਅੱਗੇ ਨਾਲੋਂ?
ਹਾਂ ਬੀਬੀ, ਅੱਗੇ ਨਾਲੋਂ ਫਰਕ ਹੈ, ਦਵਾਈ ਲਈ ਆਵੇ, ਦਵਾਈ ਖਾਧੀ, ਹੁਣ ਫਰਕ ਪੈ ਗਿਆ।
ਠੀਕ ਤਾਂ ਤੂੰ ਹੋਣਾ ਸੀ, ਤੂੰ ਮੋਟਰਸਾਈਕਲ ਤੇ ਵੀ ਝੂਟਾ ਲੈ ਕੇ ਆਈ ਏ ਤੇ ਝੂਟੇ ਨਾਲ ਤਾਂ ਤੈਨੂੰ ਠੀਕ ਕਰ ਹੀ ਦੇਣਾ ਸੀ। ਤੂੰ ਮੇਰੇ ਤੋਂ ਨਾ ਚਲਾਕੀਆਂ ਨਾ ਕਰ, ਤੂੰ ਹੋਰ ਕਿਸੇ ਨਾਲ ਚਲਾਕੀਆਂ ਕਰਿਆ ਕਰ। ਤੂੰ ਮੁੰਡੇ ਨੂੰ ਮੈਂ ਕਦੋਂ ਦੀ ਫੋਨ ਲਾਈ ਜਾਨੀ, ਉਹ ਮੇਰਾ ਫੋਨ ਨਹੀਂ ਚੱਕਦਾ ਪਿਆ।
ਮੈਂ ਵੀ ਲਾਇਆ ਫੋਨ, ਉਹਨੇ ਮੇਰਾ ਵੀ ਨੀ ਫੋਨ ਚੱਕਿਆ। ਉਹਨੇ ਦਵਾਈ ਦਵਾ ਕੇ ਮੈਨੂੰ ਕਹਿੰਦਾ ਚਲੀ ਜਾਏਂਗੀ। ਤੈਨੂੰ ਕਿੰਨੇ ਕਿਹਾ ਬੀਬੀ, ਦੱਸ ਖਾਂ ਤੈਨੂੰ?
ਦੱਸਣ ਵਾਲੇ ਦੱਸ ਦਿੰਦੇ ਨੇ, ਦੱਸਣ ਦਾ ਪਤਾ ਨਹੀਂ ਲੱਗਦਾਗਾ? ਪਤਾ ਕਿਉਂ ਨਹੀਂ ਲੱਗਦਾਗਾ? ਪਤਾ ਸਾਰਾ ਲੱਗਦਾ। ਤੂੰ ਕਰਨੀ ਚਲਿੱਤਰ ਤੇ ਮੈਨੂੰ ਚਲਿੱਤਰ ਆਉਂਦੇ ਨਹੀਂ ਅਜੇ।
ਉਹ ਮੈਨੂੰ ਪਤਾ ਲੱਗ ਗਿਆ, ਤੈਨੂੰ ਕੁੜੀ ਨੇ ਦੱਸਿਆ ਹੋਣਾ। ਉਹ ਕੁੜੀ ਨੇ ਮੈਨੂੰ ਵੇਖਿਆ ਸੀ ਮੋਟਰਸਾਈਕਲ ਤੋਂ ਲਹਿੰਦੀ ਨੂੰ, ਉਹ ਮੈਨੂੰ ਫੜ ਕੇ ਇੱਥੋਂ ਤੱਕ ਲਿਆਈ। ਮੇਰੇ ਸਿਰ ਨੂੰ ਐਂ ਦਰਦ ਹੋਇਆ, ਉਹਨੇ ਮੇਰੀ ਬਾਂਹ ਵੀ ਫੜੀ ਸੀ ਕੁੜੀ ਨੇ।
ਤੂੰ ਨਾ ਮੇਰੇ ਨਾਲ ਚਲਾਕੀਆਂ ਨਾ ਖੇਡ ਤੇ ਉਸ ਮੁੰਡੇ ਨਾਲ ਖੇਡਿਆ ਕਰ। ਉਹਨੂੰ ਤੂੰ ਕਮਲਾ ਕੀਤਾ ਈ, ਨਾਲ ਤੂੰ ਮੈਨੂੰ ਵੀ ਕੀਤੀ ਫਿਰਦੀ ਏਂ। ਤੇ ਤੂੰ ਐਂ ਕਰ, ਪਾ ਲੈ ਕੱਪੜੇ ਤੇ ਮੇਰੇ ਘਰੋਂ ਟਿਕਾਣਾ ਮੱਲ ਆਪਦਾ।
ਬੀਬੀ, ਪਹਿਲੇ ਮੇਰੀ ਗੱਲ ਤਾਂ ਸੁਣ ਲੈ, ਗੱਲ ਕੀ ਆ? ਤੈਨੂੰ ਕਿਸੇ ਦੀ ਗੱਲ ਸੁਣਿਆ ਕਰ, ਫੇਰ ਮੈਨੂੰ ਕਿਹਾ ਕਰ।
ਤੂੰ ਝੂਠ ਸੁਣਾ ਦੇ ਮੈਨੂੰ, ਜਿਹੜਾ ਝੂਠ ਮਾਰਨਾ ਨਾ, ਉਹ ਮੈਨੂੰ ਸਿੱਧਾ ਹੋ ਕੇ ਮਾਰ।
ਕੋਈ ਝੂਠ ਨਹੀਂ ਮੈਂ ਬੋਲਦੀ, ਸੱਚਾਈ ਬੋਲਦੀ ਪਈ ਆ ਮੈਂ। ਮੇਰੇ ਨਾਲ ਇਹਦਾ ਡੈਡੀ ਗਿਆ ਸੀ ਦਵਾਈ ਦਵਾਉਣ। ਦਵਾਈ ਦਵਾ ਕੇ ਮੈਨੂੰ ਕਹਿੰਦੇ, ਤੂੰ ਘਰੇ ਚਲੀ ਜਾਏਂਗੀ ਕਿ ਨਹੀਂ ਚਲੀ ਜਾਏਂਗੀ? ਮੈਂ ਕਿਹਾ ਮੈਂ ਚਲੀ ਜਾਂਗੀ, ਆਪੇ ਤੁਰ ਕੇ ਚਲੀ ਜਾਂਗੀ। ਮੈਂ ਉੱਥੇ ਤੁਰੀ ਆਈ ਤੇ ਇੱਥੇ ਆਣ ਕੇ ਮੈਨੂੰ ਚੱਕਰ ਆਇਆ ਇੱਕਦਮ, ਐਂ ਲੱਗਿਆ ਜਿਵੇਂ ਸਰੀਰ ਹੀ ਖਤਮ ਹੋ ਗਿਆ ਮੇਰਾ ਸਾਰਾ ਹੀ। ਤੇ ਇੱਥੇ ਆਣ ਕੇ ਮੈਨੂੰ ਚੱਕਰ ਆ ਗਿਆ ਤੇ ਇੱਥੇ ਆਣ ਕੇ ਮੈਂ ਕੰਨੀ ਦੇ ਨਾਲ ਆਣ ਕੇ ਡਿੱਗ ਪਈ ਆਂ। ਤੇ ਉੱਧਰੋਂ ਵਿਚਾਰਾ ਮੁੰਡਾ ਭੱਜਿਆ ਆਉਂਦਾ ਸੀ ਤੇ ਉਹ ਕਹਿੰਦਾ, ਆਂਟੀ ਕੀ ਗੱਲ ਏ ਤੈਨੂੰ, ਵੀ ਮੈਂ ਤਾਂ ਅੰਕਲ ਨੂੰ ਜਾਣਦਾ ਵਾਂ, ਵੀ ਤੂੰ ਮੈਨੂੰ ਗੱਲ ਦੱਸ। ਤੇ ਉਹਨੇ ਵਿਚਾਰੇ ਨੇ ਮੈਨੂੰ ਪਾਣੀ ਲਿਆ ਕੇ ਫੜਾਇਆ। ਮੈਂ ਉੱਠਣ ਲੱਗੀ ਤੇ ਮੈਨੂੰ ਫੇਰ ਚੱਕਰ ਆ ਗਿਆ। ਤੇ ਉਹਨੇ ਮੇਰੀ ਬਾਂਹ ਫੜ ਕੇ ਤੇ ਵਿਚਾਰਾ ਇੱਥੇ ਤੱਕ ਮੈਨੂੰ ਮੋਟਰਸਾਈਕਲ ਤੇ ਛੱਡ ਕੇ ਗਿਆ ਵਾ। ਫਿਰ ਕਿਸੇ ਦੀ ਗੱਲ ਸੁਣ ਲਈਦਾ ਹੁੰਦਾ, ਫੇਰ ਬੋਲਦੇ।
ਤੇ ਹੁਣ ਤੇਰੇ ਚੱਕਰ ਕਿੱਧਰ ਚਲੇ ਗਏ? ਹੁਣ ਟਾ ਟਾ ਗੱਲਾਂ ਮਾਰਦੀ ਵੀ, ਹੁਣ ਚੱਕਰ ਤੇਰੇ ਕਿੱਧਰ ਚਲੇ ਗਏ?
ਆਹ ਵੇਖ ਕਿੰਨੀ ਦਵਾਈ ਅਗਲੇ ਨੇ।
ਹੁਣ ਫਿਰ ਹਾਂ ਮੈਂ ਗਈ, ਫਿਰ ਲੱਗ ਪਈ ਕਰਨ ਤੇ ਮੈਂ ਤੇਰੇ ਪਿਓ ਦੀ ਫੜੀ ਆ ਕੰਮ ਕਰਾਂ? ਤੂੰ ਖੇਖਣ ਕੀਤੀ ਫਿਰ, ਤੂੰ ਮੁੰਡੇ ਨੂੰ ਕਮਲਾ ਕਰ ਲਿਆ, ਨਾਲ ਤੂੰ ਮੈਨੂੰ ਕਮਲਾ ਕੀਤੀ। ਭਾਈ ਮੇਰੇ ਨਾਲ ਨਹੀਂ ਤੇਰਾ ਰੋਂਦਾ ਨਿਭਾ ਤੇ ਤੂੰ ਟਿਕਾਣਾ ਮੱਲ ਆਪਦਾ।
ਚਲ ਆ ਜਾਂਦਾ ਫਿਰ, ਉਹਦੇ ਨਾਲ ਗੱਲ ਕਰ ਲਈਂ, ਕੀ ਗੱਲ ਕਰਨੀ।
ਕਰ ਲਈਂ ਗੱਲ ਜਿਹੜੀ ਕਰਨੀ ਕਰ ਲਾ।
ਉਹਦੇ ਕੋਲ ਹੀ ਡਾਕਟਰ ਨੇ ਕਿਹਾ ਕੀ ਗੱਲ ਹੈ ਤੇ ਕੀ।
ਤੂੰ ਐਂ ਕਰ ਵੀ ਭਾਈ ਪਾ ਲੈ ਕੱਪੜੇ ਤੇ ਤੂੰ ਟਿਕਾਣਾ ਮੱਲ। ਤੂੰ ਮੈਨੂੰ ਕੀਤੀ ਫਿਰ ਕਮਲਾ, ਮੈਨੂੰ ਝੂਠਾ ਕੀਤੀ ਖੜੀ ਸ਼ਰੀਕੇ ਭਾਜੀ ਚ, ਮੈਨੂੰ ਤਾਂ ਤੂੰ ਕਰਤਾ ਕਮਲਾ। ਕਿਹੜੀ ਨਿਆਣੀ, ਕਿਹੜੀ ਨਿਆਣੀ? ਉਹਨੇ ਤਾਂ ਵਿਚਾਰੀ ਨੇ ਮੈਨੂੰ ਕੁਛ ਆਖਿਆ ਹੀ ਨਹੀਂ। ਐਵੇਂ ਤੂੰ ਉਹਦੇ ਤੇ ਇਲਜ਼ਾਮ ਹੁਣ ਮੜ੍ਹੀ ਜਾਨੀ। ਮੁੰਡੇ ਮੇਰੇ ਨੂੰ ਤਾਂ ਲਾਈ ਫਿਰਨੀ ਤੂੰ ਪਿੱਛੇ, ਹੈਂ? ਉਹ ਤਾਂ ਤੇਰੇ ਮਗਰ ਲੱਗ।
ਬੀਬੀ, ਆ ਲੈਣ ਦੇ, ਕੋਈ ਨਹੀਂ, ਠੰਡੀ ਹੋ ਜਾ ਤੂੰ।
ਉਹਨੂੰ ਨਹੀਂ, ਉਹਨੂੰ ਤਾਂ ਤੂੰ ਆਪਣੇ ਮਗਰ ਲਾ ਲੈਣਾ, ਉਹ ਮੇਰੇ ਮਗਰ ਥੋੜਾ ਲੱਗਣਾ। ਏਦਾਂ ਦੀਆਂ ਗੱਲਾਂ ਥੋੜੀਆਂ ਨਹੀਂ ਜਿਵੇਂ ਤੂੰ ਕਰਦੀ ਫਿਰਦੀ।
ਤੈਨੂੰ ਆਪ ਹੱਥ ਜੋੜਦੀ ਤੇਰੇ ਅੱਗੇ, ਆ ਲੈਣ ਦੇ ਮੈਨੂੰ।
ਇਹ ਹੁਣ ਕਰਨੀ ਮੈਂ ਟੀਕਣਾ, ਜਿੰਨਾ ਚਿਰ ਉਹਨੇ ਆਉਣਾ ਓਨੇ ਚਿਰ ਨੂੰ ਤਾਂ ਤੂੰ ਕੀ ਰੰਗ ਵਿਖਾ ਦੇਣਾ। ਤੂੰ ਆਪਦਾ ਨਾ ਟਿਕਾਣਾ ਮੱਲ, ਆਪਣੀ ਮਾਂ ਨੂੰ ਵਗਾ ਤੇ ਭਾਈ ਤੂੰ ਜਾ ਇੱਥੋਂ।
ਚੱਲ ਚੰਗਾ, ਮੈਂ ਚਲੀ ਜਾਂਦੀ ਹੁਣ ਮਾਂ ਆਪਦੀ ਨੂੰ ਲੈ ਕੇ।
ਮੈਨੂੰ ਨੀ ਤੇਰੀ ਲੋੜ, ਤੂੰ ਜਾ ਇੱਥੋਂ।
ਹੁਣ ਮੈਂ ਮਾਂ ਨੂੰ ਹੀ ਲੈ ਕੇ ਆਵਾਂਗੀ, ਕਿਸੇ ਨੇ ਨਾਲ ਨਹੀਂ ਆਉਣਾ।
ਆਹ ਕਿਵੇਂ ਤੁਰੀ ਆਉਂਦੀ ਹੈ? ਓਏ, ਉਹ ਤੂੰ ਕਿੱਧਰ ਤੁਰੀ ਆਉਣੀ ਐ?
ਮੈਂ ਚੱਲੀ ਆਵਦੀ ਮਾਂ ਨੂੰ ਲੈਣ, ਤੇਰੀ ਮਾਂ ਨੇ ਮੈਨੂੰ ਘਰੋਂ ਕੱਢਤਾ।
ਕੀ ਗੱਲ ਹੋ ਗਈ?
ਐਵੇਂ ਬੀਬੀ ਨੇ ਨਾਲ ਤਾਂ ਤੁਸੀਂ ਦਵਾਈ ਲੈ ਕੇ ਨਹੀਂ ਮੈਨੂੰ ਘੱਲਿਆ ਸੀਗਾ ਤੇ ਮੈਂ ਤੁਰੀ ਆਉਂਦੀ ਸੀਗੀ, ਮੈਨੂੰ ਚੱਕਰ ਆ ਗਏ ਤੇ ਮੈਂ ਉੱਥੇ ਡਿੱਗ ਪਈ। ਤੇ ਉਧਰੋਂ ਮੁੰਡਾ ਤੁਰਿਆ ਆਉਂਦਾ ਸੀ, ਉਹ ਕਹਿੰਦਾ ਆਂਟੀ ਮੈਂ ਜਾਣਦਾ ਅੰਕਲ ਨੂੰ, ਚਾਹੇ ਤੈਨੂੰ ਮੈਂ ਮੋਟਰਸਾਈਕਲ ਤੇ ਛੱਡ ਆਉਣਾ। ਮੈਂ ਕਿਹਾ ਨਹੀਂ ਪੁੱਤ, ਮੈਂ ਨਹੀਂ ਜਾਣਾ ਗਾ, ਮੈਂ ਕਿਸੇ ਨੇ ਵੇਖ ਲੈਣਾ ਐਵੇਂ ਨਾਲ ਲਾ ਦੇਣਗੇ ਮੇਰਾ। ਨਹੀਂ, ਉਹ ਕਹਿੰਦਾ ਆਂਟੀ ਮੈਂ ਜਾਣਦਾ ਅੰਕਲ ਨੂੰ, ਤੂੰ ਤੇਰੀ ਭੈਣ ਨੇ ਚੁਗਲੀ ਲਾਤੀ ਘਰੇ ਜਾ ਕੇ ਤੇ ਤੇਰੀ ਮਾਂ ਨੇ ਮੇਰੇ ਨਾਲ ਉਹ ਹਾਲਤ ਕੀਤੀ ਜਿਹੜੀ ਕਿਸੇ ਨੇ ਨਾ ਕੀਤੀ ਹੋਵੇ ਮੇਰੇ ਨਾਲ।
ਉਹ ਛੱਡ ਖੜਾ ਯਾਰ, ਉਹ ਤਾਂ ਬਜ਼ੁਰਗ ਹੈਗੀ ਐ, ਉਹਦਾ ਦਿਮਾਗ ਹੋ ਗਿਆ।
ਉਹ ਵੀ ਬਜ਼ੁਰਗ ਹੈਗੀ, ਸਾਰਾ ਪੁੱਤ ਪੁਣਾ।
ਉਹ ਤੂੰ ਆ ਆ ਚੱਲੀਏ।
ਮੈਂ ਨਹੀਂ ਜਾਣਾ ਕਿ ਮੈਂ ਆਪਦੀ ਮਾਂ ਨੂੰ ਲੈ ਕੇ ਆਵਾਂ ਨਾਲ, ਹੁਣ ਨਹੀਂ ਮੈਂ ਜਾਣਾ।
ਉਹ ਛੱਡ ਖੜਾ, ਐਵੇਂ ਆਪਾਂ ਕਾਹਤੋਂ ਇਹ ਚੱਕਰ 'ਚ ਪੈਣਾ? ਮੈਂ ਤਾਂ ਦੋ ਪਾਸੇ ਫਸਿਆ।
ਇੰਨੀ ਕੁੱਤੇ ਖਾਣੀ ਮੇਰੇ ਨਾਲ ਉਹਨੇ ਕੀਤੀ, ਇੰਨੀ ਕੁੱਤੇ ਖਾਣੀ ਮੇਰੇ ਨਾਲ ਕੀਤੀ।
ਨਹੀਂ ਨਹੀਂ, ਤੂੰ ਸਿਆਣੀ, ਚੱਲ ਆ ਜਾ। ਉਹ ਮੇਰੇ ਆਖੇ ਲੱਗ, ਚੱਲ ਇੱਥੇ ਲੱਗ।
ਮੈਂ ਨਹੀਂ ਜਾਣਾ, ਜਾ ਤੂੰ ਕੱਲਾ ਚਲਾ ਜਾ ਕਦੇ।
ਉਹ ਬਹਿ ਜਾ, ਆ ਜਾ, ਬਹਿ ਜਾ, ਮੈਂ ਕਰਦਾ ਗੱਲ, ਮੈਂ ਕਰਦਾ ਗੱਲ ਜਾ ਕੇ, ਬਹਿ ਜਾ ਤੂੰ, ਬਹਿ ਜਾ।
ਇੰਨੀ ਗੜਾ ਹੁੰਦੀ ਕੁੱਤੇ ਖਾਣੀ ਕਿਸੇ ਨਾਲ ਨਹੀਂ ਹੁੰਦੀ ਗਿਆ।
ਆ ਗਿਆ ਹੈਂ? ਲੱਗ ਕੇ ਮਗਰ ਲਾ ਲਿਆ ਈ ਤੈਨੂੰ ਮਗਰ ਆਪਦੇ।
ਕਾਹਦਾ ਮਗਰ ਲਾ ਲਿਆ ਮੈਨੂੰ?
ਹੋਰ ਕੀ, ਮੈਂ ਤੈਨੂੰ ਘਰੋਂ ਘੱਲਿਆ ਸੀ ਤੇ ਤੂੰ ਲੈ ਕੇ ਫੇਰ ਘਰੇ ਆ ਗਿਆ ਇਹਨੂੰ।
ਬੇਬੇ, ਇਹਨੇ ਮੈਨੂੰ ਸਾਰੀ ਗੱਲ ਦੱਸੀ ਐ, ਪਹਿਲਾਂ ਮੇਰੀ ਵੀ ਗੱਲ ਸੁਣ ਲੈ ਤੂੰ।
ਤੂੰ ਹੀ ਸੁਣਾ ਦੇ।
ਮੈਂ ਸੁਣਾਉਣਾ, ਪਰ ਜੇ ਤੂੰ ਸ਼ਾਂਤ ਹੋ ਕੇ ਸੁਣੇਂਗੀ, ਜੇ ਤੂੰ ਮੇਰੀ ਗੱਲ ਨੂੰ ਸਮਝਣਾ ਹੀ ਨਹੀਂਗਾ, ਸੁਣਨਾ ਹੀ ਨਹੀਂਗਾ, ਫਿਰ ਕੀ ਫਾਇਦਾ ਤੇਰੇ ਨਾਲ ਗੱਲ ਕਰਨ ਦਾ?
ਕਰਦੇ ਸਮਝ ਲਾਂਗੀ, ਤੇਰੀ ਵੀ ਸਮਝ ਲਾਂਗੀ।
ਸਮਝ ਲਾਂਗੀ ਕੀ ਵੀ ਜਿਵੇਂ ਇਹਨੇ ਮੈਨੂੰ ਗੱਲਬਾਤ ਦੱਸੀ, ਇਹਨੂੰ ਮੈਂ ਹੀ ਦਵਾਈ ਦਵਾਈ ਸੀਗੀ। ਇੱਥੇ ਮੋਟਰਸਾਈਕਲ ਤੇ ਐਂ ਕਰਕੇ ਮੁੰਡਾ ਮੈਨੂੰ ਬਹਾ ਕੇ, ਪੁੱਤਾਂ ਵਰਗਾ ਮੁੰਡਾ ਮੈਨੂੰ ਛੱਡ ਗਿਆ ਘਰੇ। ਤੇ ਵੀ ਅੱਜ ਕੱਲ ਸਾਰੀ ਦੁਨੀਆ ਇੱਕੋ ਜਿਹੀ ਥੋੜਾ। ਵੀ ਉਹ ਮੁੰਡੇ ਨੇ ਜੇ ਤਰਸ ਕਰ ਲਿਆ, ਉਹ ਕਹਿੰਦੀ ਵੀ ਜਿੰਮ ਚੋਂ ਵਿਚਾਰਾ ਆਉਂਦਾ ਪਿਆ ਸੀਗਾ ਤੇ ਵੀ ਮੇਰੇ ਤਾਂ ਬੱਚਿਆਂ ਵਰਗਾ ਸੀਗਾ, ਤੇ ਤੂੰ ਕੁੜੀ ਦੇ ਮਗਰ ਲੱਗ ਕੇ ਤੇ ਤੂੰ ਇਹਨੂੰ ਘਰੋਂ ਕੱਢਦਾ। ਇਹ ਏਡੀਆਂ ਗੱਲਾਂ ਤੇ ਘਰੋਂ ਕੱਢ ਦਿੰਦਾ ਹੁੰਦਾ।
ਉਹ ਤਾਂ ਮੈਨੂੰ ਕੀ ਗਲਤ ਫਹਿਮੀ ਹੋ ਗਈ ਸੀ, ਤੂੰ ਦੱਸਿਆ ਤੇ ਹੁਣ ਮੈਨੂੰ ਮਾੜਾ ਸਮਝ ਆਈ।
ਉਹ ਮੁੰਡੇ ਨੂੰ ਮੈਂ ਜਾਣਦਾ ਚੰਗੀ ਤਰ੍ਹਾਂ, ਇਹਨੇ ਮੈਨੂੰ ਦੱਸਿਆ, ਰੋਜ਼ ਆਪਣੀ ਗੱਡੀ 'ਚੋਂ ਲੰਘਦਾ, ਇਹਨੇ ਮੈਨੂੰ ਦੱਸਿਆ ਵੀ ਉਹਨੇ ਮੈਨੂੰ ਕਿਹਾ ਵੀ ਮੈਂ ਅੰਕਲ ਨੂੰ ਜਾਣਦਾ, ਵੀ ਗੱਡੀ ਉਹਨਾਂ ਦੀ ਲੰਘਦੀ ਅਸੀਂ ਵੇਖਦੇ ਹਾਂ, ਤਾਂ ਮੈਂ ਬਹਿ ਗਿਆ।
ਚੱਲ ਮੈਨੂੰ ਗਲਤ ਫਹਿਮੀ ਹੋ ਗਈ ਸੀ, ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ ਸੀ। ਮੈਂ ਉਹ ਕੁੜੀ ਮਗਰ ਐਵੇਂ ਲੱਗ ਗਈ। ਅੱਖੀਂ ਵੇਖਿਆ ਜਿਹੜਾ ਨਾ, ਉਹ ਵੀ ਕਈ ਵਾਰੀ ਝੂਠ ਨਿਕਲ ਜਾਂਦਾ।
ਹੁਣ ਮੈਂ ਤੇ ਜੇ ਉੱਥੇ ਉਹਨੂੰ ਕੁਝ ਹੋ ਜਾਂਦਾ, ਜਾਨ ਨਿਕਲ ਜਾਂਦੀ ਹੁੰਦੀ, ਤੇ ਫਿਰ ਕੌਣ ਜ਼ਿੰਮੇਵਾਰ ਸੀ?
ਚੱਲ ਕੋਈ ਨਾ, ਮੈਂ ਉਹ ਕੁੜੀ ਮਗਰ ਲੱਗ ਗਈ, ਮੈਨੂੰ ਕੀ ਪਤਾ ਸੀ ਵੀ ਝੂਠ ਏ।
ਉਹ ਜਾ ਪਰਾਂ।
ਮੈਂ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ, ਅੱਖੀਂ ਵੇਖੀਏ ਤੇ ਫੇਰ ਸੁਣੀਏ।
ਇੱਕ ਤਾਂ ਉਹ ਬਿਮਾਰ ਢਿੱਲੀ, ਉਹ ਮੈਨੂੰ ਜਿੱਦਾਂ ਦੱਸਿਆ, ਉਹ ਬੱਚਾ ਤਾਂ ਹੈਗਾ, ਮੈਂ ਜਾਣਦਾ ਉਹਨੂੰ ਚੰਗੀ ਤਰ੍ਹਾਂ ਜਾਣਦਾ ਮੈਂ ਉਹਨੂੰ। ਇਸ ਕਰਕੇ ਐਵੇਂ ਤੂੰ ਨਾ ਇਹਨੂੰ ਹੁਣ ਕਹੋ ਮੇਰੇ ਨਾਲ ਕੀ ਹੈ, ਜਿਹਦੇ ਨਾਲ ਤੁਸੀਂ ਬੋਲੇ ਉਹਨੂੰ ਮਨਾਓ ਭਾਈ।
ਚੱਲ ਕੋਈ ਨਾ ਪੁੱਤ, ਮੈਨੂੰ ਗਲਤ ਫਹਿਮੀ ਹੋ ਗਈ ਸੀ।
ਪਤਾ ਚੱਲ ਤੂੰ ਤਾਂ ਕਹਿ ਦਿੱਤਾ ਹੈ, ਤੇ ਜਿੰਨੇ ਤੈਨੂੰ ਚੁਗਲੀ ਲਾਈ, ਜਿੰਨੇ ਤੈਨੂੰ ਇਹੋ ਜਿਹੀ ਗੱਲ 'ਚ ਭੜਕਾ ਦਿੱਤਾ, ਉਹਦੇ ਨਾਲ ਵੀ ਕੋਈ ਗੱਲ ਕਰ ਤੂੰ।
ਮੈਨੂੰ ਮੈਂ ਕਰਦੀ ਆ ਕੁੜੀ ਨਾਲ ਗੱਲ। ਆ ਗਈ ਅੰਦਰ ਕੁੜੀਏ, ਤੂੰ ਚੁਗਲੀਆਂ ਲਾਉਣੀ ਐ? ਤੈਨੂੰ ਪਤਾ ਨੀ ਘਰ ਪੱਟੇ ਜਾਂਦੇ ਚੁਗਲੀਆਂ ਨਾਲ।
ਦੇਖ ਤੂੰ ਤੇਰਾ ਦਿਮਾਗ ਤੇਰਾ ਹਿੱਲਿਆ ਤੂੰ?
ਐਦਾਂ ਦੀਆਂ ਗੱਲਾਂ ਨਹੀਂ ਕਰੀਦਾ ਹੁੰਦਾ।
ਜੇ ਤੂੰ ਕੱਲ ਨੂੰ ਬਹਿ ਕੇ ਉੱਥੋਂ ਆ ਜਾਏਂਗੀ ਤੇ ਅਸੀਂ ਕਹਾਂਗੇ ਵੀ ਉਹਦੇ ਨਾਲ ਮਾੜੀ ਹੋ ਗਈ ਇਹ। ਚੱਲ ਤੂੰ ਐਂ ਕਰ ਵੀ ਜਾ ਆਪਦਾ ਕੰਮ ਕਰ ਕੰਮ, ਠੀਕ ਹੈ ਨਾ? ਚੱਲ ਕੋਈ ਨਹੀਂ, ਹੁਣ ਤੂੰ ਛੱਡ ਖਹਿੜਾ ਤੇ ਐਵੇਂ ਟੈਨਸ਼ਨ ਨਾ ਲੈ, ਦਵਾਈ ਦੂਈ ਲੈ ਤੇ ਤੂੰ ਚਾਹ ਪਾਣੀ ਦਾ ਬੀਬੀ ਕਰ ਇੰਤਜ਼ਾਮ।
ਚੱਲ ਕੋਈ ਨਹੀਂ, ਨਹੀਂ, ਕੋਈ ਨਹੀਂ, ਮੈਂ ਕਰ
ਇੱਕ ਦਿਨ ਤਾਂ ਤੈਨੂੰ ਕੰਮ ਕਰਨਾ ਹੀ। ਤੂੰ ਚਾਹ ਬਣਾ ਦੇ।